ये कितने का बोतल मिलेगा जी अपन को?
ਸਾਢੇ ਅੱਠ ਸੌ ਦਾ।
कि- रेट ਕੀ लिखा है इसका? पाँच सौ इकतीस।
ਪੰਜ ਸੌ ਇਕੱਤੀ।
साढ़े आठ सौ को मिले। ठीक, उसका रेट क्या है?
ਨੌ ਸੌ ਕਹਿ ਰਹੇ ਆ।
वैसे इसमें हमारे पाँच सौ इकतीस रुपये लिखा हुआ है जी।
ਗੁਰਪ੍ਰੀਤ ਨੂੰ ਕਿਹਾ ਜੀ ਮੇਰੇ ਦਫ਼ਤਰ ਆ ਜਾਊਗਾ।
ਡੀਸੀ ਸਾਹਿਬ ਨੇ ਸਟਿੰਗ ਆਪਰੇਸ਼ਨ ਹੋਇਆ ਤੁਹਾਡੇ ਤੇ। ਨਹੀਂ ਜੀ, ਮੈਂ ਨੌ ਸਾਢੇ ਅੱਠ ਸੌ ਲੈ ਰਿਹਾ ਜੀ ਡੀਸੀ ਸਾਹਿਬ ਨੇ।
ਤੇ ਉਹ ਗੁਰਪ੍ਰੀਤ ਨੂੰ ਕਿਹਾ ਜੀ ਦਫ਼ਤਰ ਆ ਜਾਊਗਾ, ਬੋਤਲ ਪੀਵਾਂਗੇ ਉੱਥੇ ਨਾਲ ਨਾਲ ਸੋਡਾ ਸੂਡਾ ਲੈ ਕੇ ਆਓ।
ਸ਼ਰਾਬ ਦੇ ਠੇਕੇ ਵਾਲਾ ਪੰਜ ਸੌ ਇਕੱਤੀ ਰੁਪਏ ਵਾਲੀ ਬੋਤਲ ਨੌ ਸੌ ਰੁਪਏ ਦੇ ਵਿੱਚ ਵੇਚ ਰਿਹਾ ਸੀ। ਡੀਸੀ ਨੇ ਖੁਦ ਠੇਕੇ ਤੇ ਜਾ ਕੇ ਸਟਿੰਗ ਆਪਰੇਸ਼ਨ ਕੀਤਾ, ਜਿਸ ਤੋਂ ਬਾਅਦ ਇਸ ਗੱਲ ਦਾ ਖੁਲਾਸਾ ਹੋਇਆ। ਜ਼ਿਲ੍ਹਾ ਪ੍ਰਸ਼ਾਸਨ ਨੂੰ ਸ਼ਰਾਬ ਦੇ ਧੰਦੇਬਾਜ਼ਾਂ ਦੀਆਂ ਲਗਾਤਾਰ ਹੀ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਸ਼ਰਾਬ ਦੇ ਠੇਕੇਦਾਰ ਬੋਤਲਾਂ ਤੇ ਦੱਸੇ ਰੇਟ ਤੋਂ ਵੱਧ ਕੀਮਤਾਂ ਤੇ ਸ਼ਰਾਬ ਵੇਚ ਰਹੇ ਨੇ। ਇਸੇ ਤਹਿਤ ਡੀਸੀ ਨਵਾਂਸ਼ਹਿਰ ਨਵਜੋਤਪਾਲ ਸਿੰਘ ਰੰਧਾਵਾ ਨੇ ਆਪਣੀ ਟੀਮ ਦੇ ਇੱਕ ਪੱਤਰਕਾਰ ਨੂੰ ਨਾਲ ਲੈ ਕੇ ਸਟਿੰਗ ਆਪਰੇਸ਼ਨ ਕੀਤਾ। ਉਹਨਾਂ ਨਿੱਜੀ ਤੌਰ ਤੇ ਨਵਾਂਸ਼ਹਿਰ ਜ਼ਿਲ੍ਹੇ ਦੇ ਦੋ ਸ਼ਰਾਬ ਦੇ ਠੇਕਿਆਂ ਤੇ ਜਾ ਕੇ ਬੀਪੀ ਯਾਨੀ ਕਿ ਬਲੈਂਡਰ ਪ੍ਰਾਈਡ ਦੀ ਬੋਤਲ ਖਰੀਦੀ ਸੀ, ਜਿਸ ਦਾ ਰੇਟ ਸੀ ਪੰਜ ਸੌ ਇਕੱਤੀ ਰੁਪਏ, ਪਰ ਸ਼ਰਾਬ ਵਿਕਰੇਤਾ ਨੇ ਨੌ ਸੌ ਰੁਪਏ ਮੰਗੇ। ਠੇਕਾ ਮਾਲਕ ਨੇ ਪੂਰੇ ਪੈਸੇ ਲੈ ਲਏ। ਆਖਰ ਡੀਸੀ ਨਵਾਂਸ਼ਹਿਰ ਨੇ ਹਜ਼ਾਰ ਰੁਪਏ ਦੇ ਵੀ ਦਿੱਤੇ। ਜਦੋਂ ਠੇਕੇ ਵਾਲੇ ਨੂੰ ਇਹ ਪਤਾ ਲੱਗਿਆ ਕਿ ਇਹ ਕੋਈ ਵੱਡਾ ਅਧਿਕਾਰੀ ਹੈ ਤੇ ਜਦੋਂ ਉਸ ਨੂੰ ਪਤਾ ਲੱਗਿਆ ਕਿ ਇਹ ਡੀਸੀ ਹੈ, ਤਾਂ ਉਹ ਹੱਕਾ ਬੱਕਾ ਰਹਿ ਗਿਆ ਤੇ ਪੈਸੇ ਸਾਰੇ ਡੀਸੀ ਨੂੰ ਵਾਪਸ ਕਰਨ ਲੱਗਿਆ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਜਦੋਂ ਇਸ ਬਾਰੇ ਆਬਕਾਰੀ ਵਿਭਾਗ ਦੇ ਈਟੀਓ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਸ਼ਰਾਬ ਤੇ ਐਮਐਸਪੀ ਲਿਖਿਆ ਹੁੰਦਾ ਹੈ, ਐਮਆਰਪੀ ਨਹੀਂ, ਜਿਸ ਦਾ ਮਤਲਬ ਘੱਟੋ ਘੱਟ ਵਿਕਰੀ ਕੀਮਤ ਪੰਜ ਸੌ ਇਕੱਤੀ ਰੁਪਏ ਹੈ। ਤੁਸੀਂ ਇਸ ਤੋਂ ਘੱਟ ਨਹੀਂ ਵੇਚ ਸਕਦੇ। ਬਾਕੀ ਤੁਸੀਂ ਇਸ ਨੂੰ ਵੇਚ ਸਕਦੇ ਹੋ ਜਿੰਨਾ ਤੁਸੀਂ ਚਾਹੁੰਦੇ ਹੋ, ਸਾਢੇ ਅੱਠ ਸੌ, ਨੌ ਸੌ ਇੰਨੇ ਦੇ ਵਿੱਚ ਤੁਸੀਂ ਵੇਚ ਸਕਦੇ ਹੋ। ਕਰੋੜਾਂ ਦਾ ਠੇਕਾ ਹੈ, ਸਰਕਾਰ ਦੀ ਐਕਸਾਈਜ਼ ਪਾਲਿਸੀ ਹੈ, ਜਿਸ ਕਾਰਨ ਪੰਜ ਸੌ ਇਕੱਤੀ ਰੁਪਏ ਦੀ ਬੋਤਲ ਨੌ ਸੌ ਰੁਪਏ ਦੇ ਵਿੱਚ ਵਿਕ ਰਹੀ ਹੈ, ਤਾਂ ਕਿ ਇਸ ਦੀ ਖਪਤ ਘੱਟ ਹੋਵੇ, ਕਿਉਂਕਿ ਲੋਕ ਜ਼ਿਆਦਾ ਸ਼ਰਾਬ ਪੀ ਰਹੇ ਨੇ।
भाई साहब, जो एमआरपी हम कोई सामान लेते हैं, एमआरपी भी लेते हैं ना। एमआरपी पाँच सौ इकतीस रुपये लिखा हुआ है, आप लिखे यहाँ पे साढ़े आठ सौ रुपया हैं।
ਆ ਆ ਲਾ ਲਓ ਜਰਾ ਇਹਦਾ ਬੋਰਡ।
ये किसका है बताओ?
ਉਹ ਲਾ ਲਾ ਕੇ ਲੈ ਕੇ ਜਾਣਾ ਹੈ, ਫਾੜਨਾ ਨਹੀਂ।
पाँच सौ इकतीस को आप बारह सौ में बेच रहे हो, आठ सौ में बस। ये किसका है जी?
ਅਸੀਂ ਠੇਕੇਦਾਰ ਨਾਲ ਕਾਹਨੂੰ ਗੱਲ ਕਰਨੀ?
हैं हैं बठिंडे वाले का?
ਮਰਿੰਡੇ ਮਰਿੰਡੇ।
क्या नाम है उनका?
ਨਾਮ ਤਾਂ ਪਤਾ ਨਹੀਂ।
ਉਹ ਧਿਆਨ ਨਾਲ, ਉਹ ਉਹ ਭਰਾਵਾ, ਉਹ
तो साढ़े आठ सौ मिलती है बोतल, पाँच सौ इकतीस का है यार। एमआरपी हम कुछ भी लेते हैं, एमआरपी रेट होता है ना। हाँ सर।
नौ सौ की दे रहे हैं ये।
हाँ।
नौ सौ की ग्लास चाहिए?
नहीं, नहीं, नौ सौ रेट ही नहीं है, नौ सौ नौ सौ रेट तो नहीं है ना?
ਜਿਹੜਾ ਸੌ ਰੁਪਏ। ਬਣਾਓ।
नौ सौ रेट तो नहीं है, नौ सौ रेट तो नहीं है इसका। एक्साइज रेट क्या है इसका? सरकारी रेट क्या है?
ਸੌ ਰੁਪਏ ਦੇ ਦਿਓ ਤੁਸੀਂ, ਪਹਿਲਾਂ ਸੌ ਰੁਪਏ ਦਿਓ ਨਾ ਸਾਡਾ।
ਭਾਜੀ, ਮੇਰੇ ਕੋਲ ਖੁੱਲੇ ਹੈ ਨੇ ਤਾਂ ਪੁੱਛਿਆ ਪੁੱਛ ਰਿਹਾ।
ਖੁੱਲੇ ਦੇ
ਨਹੀਂ ਹਨ, ਖੁੱਲੇ ਹੈ ਨਹੀਂ ਸਾਡੇ ਕੋਲ।
खुले कहाँ से होंगे?
ਖੁੱਲੇ।
खुले कितने? एक सौ रुपये, दो सौ रुपये?
ਨਹੀਂ, ਨੌ ਸੌ ਚਾਰ ਸੌ में नहीं। हाँ।
ਨਹੀਂ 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 ਲੈਣਾ ਜੀ, ਨੌ ਸੌ ਦੇਵਾਂਗੇ ਅਸੀਂ।
ਨਹੀਂ, ਨੌ ਸੌ ਕਹਿ ਰਹੇ ਆ।
उसका रेट क्या है? वैसे इसमें एम आर पी पाँच सौ इकतीस रुपये लिखा हुआ है जी। हाँ भाई जी।
ਸਾਢੇ ਅੱਠ ਸੌ ਲਾ ਦੀ ਲੈਣੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਲੈਣੀ ਨਹੀਂ ਅਸੀਂ। ਉਹਨੇ ਨੌ ਦੀ ਸੌ ਸੌ ਹੀ ਲੈ ਲਾਂਗੇ।
ਹਾਂ ਹਾਂ, ਨਹੀਂ, ਨੌ- ਮੈਂ ਦੇਤੇ ਆ ਪੈਸੇ ਤਾਂ।
ਉਹ
ਸੌ
सौ लेने हैं।
ਸੌ ਸੌ ਨਾ, ਦੋ ਸੌ ਮੋੜ ਦੇ ਨਾ।
ਲੈਣੇ ਆ ਵਾਪਸ। ਆ ਆ ਹੁਣੀ ਬੰਦੇ ਨੇ ਤਾਂ ਸੌ ਦਿੱਤੇ ਆ।
ਆ ਦੋ ਸੌ ਮੋੜ ਦੇ।
ਹਾਂ ਹਾਂ
ਦੋ ਸੌ ਮੋੜ ਦੇ ਸਾਡਾ, ਸੌ ਲਾ ਹੋਰ।
ਭਾਈ, ਲੈਪਸ ਦਾ ਕਰੋ ਕੋਈ।
ਨਹੀਂ, ਲੈਸ ਕਰਨਾ ਅਸੀਂ।
लेस नहीं करना अपना पूरा नौ सौ कट के दे दे तू।
ਅਸੀਂ ਲੈਸ ਤਾਂ ਨਹੀਂ ਕਰਾਉਣਾ ਹੁਣ। ਦੋ ਸੌ ਦੇ ਤੂੰ ਯਾਰ। ਨਹੀਂ, ਦੋ ਸੌ ਲੈਣਾ ਅਸੀਂ। ਨਹੀਂ ਨਹੀਂ, ਅਸੀਂ ਨਹੀਂ ਲੈਣਾ ਯਾਰ। ਨੌ ਸੌ ਕਹਿ ਰਹੇ, ਨੌ ਸੌ ਲੈ ਤੂੰ।
रख लो, रख लो।
ਹਾਂ ਹਾਂ, ਕੀ ਨਾਂ ਕੀ ਹੈ ਤੁਹਾਡਾ?
ਆ ਲੈ ਲੈ। ਨਹੀਂ ਨਹੀਂ,
ਨਾ ਹੁਣ ਥੋੜਾ ਲੈਣੇ ਹੈਗੇ।
ਨਾਂ ਕੀ ਹੈ? ਹਾਂ, ਗੁਰਪ੍ਰੀਤ ਨੂੰ ਕਿਹੋ ਜੀ ਮੇਰੇ ਦਫ਼ਤਰ ਆ ਜਾਊਗਾ।
ਇਹ ਡੀਸੀ ਸਾਹਿਬ ਨੇ Sting ਆਪ੍ਰੇਸ਼ਨ ਹੋਇਆ ਤੁਹਾਡੇ ਤੇ। ਨਹੀਂ ਨਹੀਂ, ਮੈਂ ਨੌ ਸਾਢੇ ਅੱਠ ਸੌ ਲੈ ਰਿਹਾ ਜੀ। ਇਹ ਡੀਸੀ ਸਾਹਿਬ ਨੇ।
ਹਾਂ, ਤੇ ਉਹ ਗੁਰਪ੍ਰੀਤ ਨੂੰ ਕਹੋ ਜੀ ਦਫ਼ਤਰ ਆ ਜਾਊਗਾ, ਬੋਤਲ ਪੀਵਾਂਗੇ ਉੱਥੇ ਨਾਲ ਨਾਲ ਸੋਡਾ ਸੂਡਾ ਲੈ ਕੇ ਆਵਾਂਗੇ।
ਜੀ, ਮੈਂ ਇੱਥੇ ਕਲੈਰੀਫਾਈ ਕਰਨਾ ਚਾਹੁੰਦਾ ਜੀ ਕਿ ਜਿਹੜਾ ਬੋਤਲ ਦੇ ਉੱਪਰ ਐਮ ਐਸ ਪੀ ਲਿਖਿਆ ਹੁੰਦਾ ਜੀ, ਉਹ ਹੁੰਦਾ ਜੀ ਮਿਨੀਮਮ ਸੇਲਸ ਪ੍ਰਾਈਸ। ਮਤਲਬ ਕੋਈ ਵੀ ਸਾਡਾ ਲਾਇਸੈਂਸੀ ਹੈਗਾ, ਉਹ ਇਸ ਰੇਟ ਤੋਂ ਘੱਟ ਨਹੀਂ ਵੇਚ ਸਕਦਾ ਸ਼ਰਾਬ, ਇਸ ਤੋਂ ਉੱਪਰ ਵੇਚੇ। ਇਹ ਅਸੀਂ ਤਾਂ ਕਰਵਾਉਂਦੇ ਹਾਂ ਤਾਂ ਜੋ ਅਲਕੋਹਲ ਅਬਿਊਜ਼ ਨਾ ਹੋਵੇ ਤੇ ਕੰਪੀਟੀਸ਼ਨ ਹੈਲਦੀ ਰਹੇ ਤੇ ਇੱਕ ਟ੍ਰੇਡ 'ਚ ਜਿਹੜਾ ਫੇਅਰ ਪ੍ਰੈਕਟਿਸ ਚੱਲੇ।
ਸਰ, ਵੱਧ ਉਸ ਮੈਕਸਿਮਮ ਰੇਟ ਤੋਂ ਵੱਧ ਵੇਚਦਾ, ਘੱਟ ਨਹੀਂ ਵੇਚਦਾ?
ਹਾਂ, ਮਿਨੀਮਮ ਰੇਟ ਹੁੰਦਾ ਭਾਜੀ, ਉਹ ਮੈਕਸਿਮਮ ਨਹੀਂ ਹੁੰਦਾ।
Minimum rate.
ਬੋਤਲ ਦੇ ਉੱਪਰ ਮਿਨੀਮਮ ਸੇਲਸ ਪ੍ਰਾਈਸ ਲਿਖਿਆ ਹੁੰਦਾ।
ਸਰ
मैक्सिमम कितने तक बेच सकता है?
ਮੈਕਸਿਮਮ ਜੋ ਅਸੀਂ ਡਿਸਾਈਡ ਕਰਦੇ ਹੈਗੇ ਆ ਜੀ ਰੇਟ ਪਾਲਿਸੀ ਮੁਤਾਬਿਕ, ਉਹ ਅਸੀਂ ਇਹਨਾਂ ਦੇ ਠੇਕਿਆਂ ਤੇ ਡਿਸਪਲੇ ਕਰਾਏ ਹੋਏ ਆ ਜੀ ਰੇਟ, ਇਹ ਉਸੇ ਰੇਟ ਤੇ ਵੇਚ ਸਕਦੇ ਨੇ।
ਸਰ, ਜਿੱਦਾਂ ਹੁਣ ਚੋਣਾਂ ਦੇ ਦੌਰਾਨ ਵਿੱਚ ਕੋਈ ਮਤਲਬ ਪੇਟੀ ਚੱਕਦਾ ਜਾਂ ਦੋ ਪੇਟੀ ਚੱਕਦਾ, ਉੱਤੇ ਪਾਬੰਦੀ ਹੈ?
ਪੇਟੀ ਕੋਈ ਚੱਕਣ ਦਾ ਕੋਈ ਕਾਨੂੰਨ 'ਚ ਪ੍ਰਾਵਧਾਨ ਨਹੀਂ ਹੈਗਾ ਜੀ। ਪੇਟੀ ਸੇਲ ਬਿਲਕੁਲ ਬੰਦ ਹੈ। ਕੋਈ ਵੀ ਬੰਦਾ ਮੈਕਸਿਮਮ ਜਿਹੜੀ ਹੈਗੀ ਆ, ਉਹ ਦੋ ਬੋਤਲਾਂ ਹੀ ਖਰੀਦ ਸਕਦਾ ਹੈਗਾ। ਇੱਕ ਲਾਇਸੈਂਸੀ ਵੀ ਕਿਸੇ ਬੰਦੇ ਨੂੰ ਦੋ ਬੋਤਲਾਂ ਹੀ ਮੈਕਸਿਮਮ ਸੇਲ ਕਰ ਸਕਦਾ ਹੈਗਾ। ਜਿਹੜੀ ਪੇਟੀ ਸੇਲ ਹੈ, ਉਹ ਪੇਟੀ ਅਸੀਂ ਸਿਰਫ ਐਲ ਪੰਜਾਹ ਲਾਇਸੈਂਸ, ਕਿਸੇ ਦੀ ਕੋਈ ਸ਼ਾਦੀ ਹੈ, ਕੋਈ ਹੋਰ ਵੈਡਿੰਗ ਸੈਰੇਮਨੀ ਹੈ, ਕੋਈ ਬਰਥਡੇ ਪਾਰਟੀ ਹੈ, ਜਿਹੜੇ ਸਾਡੇ ਲਾਇਸੈਂਸੀ ਪਰਮਿਸਸ ਨੇ, ਅ, ਆਪਣੇ ਬੀਅਰ ਬਾਰ, ਆਪਣਾ ਸੌਰੀ, ਤੁਹਾਡੇ ਮੈਰਿਜ ਪੈਲੇਸਸ ਜਿਹੜੇ ਉਹ ਉਹ ਹੋ ਗਏ, ਉੱਥੇ ਅਸੀਂ ਅਲਾਉ ਕਰਦੇ ਹਾਂ ਜੀ।
ਪੈਲਸਾਂ ਤੋਂ ਮੈਰਿਜ
ਉੱਥੋਂ ਇੱਥੋਂ ਪਰਮਿਟ ਪਰਮਿਟ ਇਸ਼ੂ ਹੁੰਦਾ ਜੀ, ਉਹਦੇ ਅਗੇਂਸਟ ਹੀ ਉਹ ਪੇਟੀ ਲੈ ਸਕਦੇ ਨੇ।
ਲੋਕਲ ਲੋਕਲ ਏਰੀਏ 'ਚ ਜਾਂ ਜਿਸ
ਉੱਦਾਂ ਕੋਈ ਨਹੀਂ ਲੈ ਸਕਦਾ।
ਲੋਕਲ ਏਰੀਆ 'ਚ ਉਹ ਪੂਰੇ ਐਕਸਾਈਜ਼ ਸਰਕਲ 'ਚੋਂ ਲੈ ਸਕਦੇ ਨੇ ਜੀ।
ਏਰੀਏ 'ਚ ਨਹੀਂ ਸਰ।
ਜੀ ਨਹੀਂ, ਉੱਦਾਂ ਕੋਈ ਪੇਟੀ ਨਹੀਂ ਲਏਗਾ।
ਉੱਦਾਂ ਕੋਈ ਪੇਟੀ ਨਹੀਂ ਲੈ ਸਕਦਾ।
ਜੇ ਤਾਂ ਕੋਈ ਨਜ਼ਰ ਚ ਆਉਂਦਾ ਹੈ ਤੇ ਸਾਡੀ ਨੌਲੇਜ ਚ ਆਓ, ਅਸੀਂ ਕਾਰਵਾਈ ਕਰਾਂਗੇ। ਪਹਿਲਾਂ ਵੀ ਅਸੀਂ ਕਾਰਵਾਈ ਕੀਤੀ ਹੈ। ਵੈਸੇ ਸਾਡੇ ਜ਼ਿਲ੍ਹੇ 'ਚ ਹੈ ਨਹੀਂ ਹੈ ਐਸੀ ਪੇਟੀ ਸੇਲ ਕੋਈ ਅਸੀਂ ਕਰਦੇ ਨਹੀਂ।
ਕਾਰਵਾਈ ਦਾ ਪ੍ਰਵ ਕਾ- ਕਾਰਵਾਈ ਦਾ ਪ੍ਰਾਵਧਾਨ ਕੀ ਹੈ ਇਸ 'ਚ?
ਪ੍ਰਾਵਧਾਨ ਇਹ ਹੈ ਜੀ, ਉਹਦਾ ਜੋ ਵੀ ਹੈ, ਜਿਹੜੀ ਲਾਇਸੈਂਸੀ ਹੈ ਸਾਡਾ, ਤੇ ਉਹਦੇ ਅਗੇਂਸਟ ਅਸੀਂ ਅ, ਜਿਹੜੀ ਅੰਡਰ ਐਕਸਾਈਜ਼ ਐਕਟ, ਉਹਦੇ ਅੰਡਰ ਜਿਹੜਾ ਵੀ ਅਸੀਂ ਚਲਾਨ ਉਹਦਾ ਪ- ਪੇਸ਼ ਕਰਦੇ ਹਾਂ ਡੀਸੀਐਕਸ ਕੋਲ, ਤੇ ਸਾਡੇ ਜਿਹੜੇ ਡਿਪਟੀ ਕਮਿਸ਼ਨਰ ਐਕਸਾਈਜ਼ ਨੇ, ਉਹ ਫਿਰ ਜੋ ਵੀ ਹੁੰਦਾ, ਜੋ ਵੀ ਠੀਕ ਸਮਝਦੇ ਨੇ, ਉਹ ਪੈਨਲਟੀ ਲਗਾਉਂਦੇ ਨੇ।
ਸਰ, ਦੂਜੀ ਸੈਕੰਡਲੀ, ਜਿੱਦਾਂ ਆਪਾਂ ਠੇਕੇ ਖੋਲ੍ਹੇ, ਸ਼ਾਇਦ ਦੁਕਾਨਾਂ ਖੁੱਲ੍ਹੀਆਂ, ਜਿਹੜਾ ਧਾਰਮਿਕ ਸਥਾਨ ਤੇ ਸਕੂਲ ਜਾਂ ਐਜੂਕੇਸ਼ਨ ਹੈਗੇ ਆ, ਉਹਨਾਂ ਤੋਂ ਕਿੰਨੇ ਮੀਟਰ ਦੇ
ਹਾਂਜੀ। ਇਹ ਇਹ ਭਾਜੀ ਜਿਹੜਾ ਤਾਂ ਅਰਬਨ ਏਰੀਆ ਹੈਗਾ, ਉਹਦੇ ਚੋਂ ਧਾਰਮਿਕ ਸਥਾਨ ਤੇ ਸਕੂਲ ਦੀ ਦੂਰੀ ਘੱਟੋ ਘੱਟ ਪੰਜਾਹ ਮੀਟਰ ਜੀ ਮੇਨ ਗੇਟ ਤੋਂ। ਇਹ ਸਿਰਫ ਉਹਨਾਂ ਵਾਸਤੇ ਹੈ ਜਿਹੜੇ ਰੈਕੋਗਨਾਈਜ਼ਡ ਨੇ।
ਮੇਨ ਗੇਟ ਜੀ।
ਧਾਰਮਿਕ ਸਥਾਨ ਵੀ ਰੈਕੋਗਨਾਈਜ਼ਡ ਹੋਣਾ ਚਾਹੀਦਾ, ਸਕੂਲ ਵੀ ਰੈਕੋਗਨਾਈਜ਼ਡ ਹੋਣਾ ਚਾਹੀਦਾ।
ਜੀ।
ਤੇ ਜਿਹੜੇ ਰੂਰਲ ਏਰੀਆਸ ਨੇ, ਉਹਦੇ 'ਚ ਜੀ ਸੌ ਮੀਟਰਸ ਘੱਟੋ ਘੱਟ ਡਿਸਟੈਂਸ ਚਾਹੀਦਾ।
ਉਹਦੇ
ਮੇਨ ਗੇਟ ਤੋਂ, ਹਾਂਜੀ, ਮੇਨ ਗੇਟ ਤੋਂ ਵੈਂਡ ਦਾ, ਹਾਂਜੀ।
ਨਹੀਂ, ਅਰਬਨ ਦਾ ਸੌ ਮੀਟਰ ਨਹੀਂ?
ਅਰਬਨ ਦਾ ਪੰਜਾਹ ਮੀਟਰ ਹੈ ਜੀ।
ਪੰਜਾਹ ਮੀਟਰ।
ਹਾਂਜੀ।
ਇਸ ਤਰ੍ਹਾਂ ਕੋਈ ਹੈਗਾ ਨਵਾਂ ਸਰ, ਜਿਹਦੇ 'ਚ ਤੁਹਾਨੂੰ ਮਿਲ ਪਤਾ ਲੱਗਿਆ ਕੋਈ?
ਨਾ ਜੀ ਨਾ, ਸਾਡੀ ਨੌਲੇਜ ਅਸੀਂ ਨਹੀਂ ਖੁੱਲਣ ਦਿੱਤਾ ਜੀ, ਕੋਈ ਨਹੀਂ ਹੈਗਾ।
ਸਰ, ਜਿਹੜਾ ਗਵਰਨਮੈਂਟ ਸਕੂਲ ਦੇ ਨਾਲ ਠੇਕਾ ਖੁੱਲ੍ਹਾ ਹੈ ਤੇ ਇਹਦੇ ਹੈਗਾ ਪੰਜਾਹ ਮੀਟਰ ਦੇ ਦੂਰ ਦੇ
ਕਿਹੜਾ ਜੀ? ਗਵਰਨਮੈਂਟ ਸਕੂਲ ਦੇ?
ਚੰਡੀਗੜ੍ਹ ਰੋਡ ਤੇ।
ਇਹ ਪੰਜਾਹ ਮੀਟਰ ਤੋਂ ਹੋਏਗਾ ਜੀ, ਬਿਲਕੁਲ ਜੀ, ਬਿਲਕੁਲ।
ਦੂਰ ਹੋ ਗਿਆ।
ਹਾਂਜੀ ਹਾਂਜੀ।
ਬੇਸਿਕਲੀ ਇਲੈਕਸ਼ਨਸ ਦਾ ਟਾਈਮ ਹੈ ਤਾਂ ਬਹੁਤ ਕੰਪਲੇਂਟਸ ਆ ਰਹੀਆਂ ਸੀ ਕਿ ਓਵਰਚਾਰਜਿੰਗ ਹੋ ਰਹੀ ਹੈ ਬੋਤਲਾਂ ਤੇ। ਤਾਂ ਉਹਦੇ ਵਾਸਤੇ ਅ, ਦੋ ਠੇਕਿਆਂ ਤੇ ਅਸੀਂ ਚੈਕਿੰਗ ਕੀਤੀ। ਉਹਦੇ ਵਿੱਚ ਪਾਇਆ ਗਿਆ ਕਿ ਜਿਹੜਾ ਐਮ ਆਰ ਪੀ ਪੰਜ ਸੌ ਕੁਛ ਲਿਖਿਆ ਹੋਇਆ ਸੀ, ਅ, ਬੋਤਲਾਂ ਸਾਢੇ ਅੱਠ ਸੌ ਜਾਂ ਨੌ ਸੌ ਰੁਪਏ 'ਚ ਵੇਚ ਰਹੇ ਸੀਗੇ। ਅ, ਉਹ ਅਸੀਂ ਆਪਣੇ ਇੰਸਪੈਕਟਰ ਐਕਸਾਈਜ਼ ਨੂੰ ਹੈਂਡਓਵਰ ਕਰਤੇ ਸੀ ਬੰਦੇ ਅ, ਤੇ ਐਕਸਾਈਜ਼ ਵਾਲੇ ਅ, ਇਹਦੀ ਤਹਿਕੀਕਾਤ ਕਰਕੇ ਦੱਸਣਗੇ, ਕਿਉਂਕਿ ਐਜ਼ ਪਰ ਸ਼ਾਪਕੀਪਰਸ ਉਹਨਾਂ ਦੀ ਕੰਟੈਂਸ਼ਨ ਸੀ ਕਿ M R P is the meaning ਦੀ ਹੀ ਅ, ਜਿਹੜੀ ਡੈਫੀਨੇਸ਼ਨ ਹੈਗੀ ਹੈ ਐਮ ਆਰ ਪੀ, ਇਹਦੇ ਤੇ ਹੀ ਬਹਿਸ ਚੱਲ ਰਹੀ ਹੈ। ਇਹ ਅਸੀਂ ਅ, ਉਹਨਾਂ ਨੂੰ ਪੁੱਛਿਆ ਹੈ whether it's maximum retail price or minimum retail price. So once we receive uh, the answer from uh, excise, ਅਸੀਂ accordingly appropriate action ਲਵਾਂਗੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.